ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅਸੀਂ ਹੁਣ ਹੈਗੇ Tokyo ਏਅਰਪੋਰਟ ਤੇ, ਤੇ ਇੱਥੋਂ ਚੱਲੇ ਹਾਂ Phillipines Manila ਨੂੰ ਤੇ ਉੱਥੋਂ ਹੀ ਜਾਣਾ Bangkong kahoy valley. ਤੇ ਤੁਹਾਨੂੰ ਹੁਣ ਇਸ ਸਫ਼ਰ ਦੇ ਵਿੱਚ ਦੱਸਾਂਗੇ ਇੱਥੋਂ Manila ਤੋਂ ਪਹੁੰਚ ਕੇ ਕਿ Bangkok kahoy valley ਦਾ ਸਫ਼ਰ ਕਿੱਦਾਂ ਦਾ। ਉਹ ਕੋਈ ਵੈਲੀ ਹੈ ਤੇ ਥੋੜ੍ਹਾ ਜਿਹਾ ਏਰੀਆ ਵੀ ਕਹਿੰਦੇ ਰਿਸਕੀ ਜਿਹਾ, ਪਰ ਜਾ ਕੇ ਵੇਖਦੇ ਉੱਥੇ ਕਿੱਦਾਂ ਦਾ। ਤੇ ਇਹ ਇੱਕ Tokyo ਇੰਟਰਨੈਸ਼ਨਲ airport ਦਾ ਵਿਊ। ਤੇ ਟਰਮੀਨਲ 3 ਆ, ਗਰਾਊਂਡ ਫਲੋਰ ਤੋਂ ਲਿਫਟ ਲੈ ਕੇ ਲੈਵਲ 3 ਤੇ ਆਏ ਆ, ਥਰਡ ਫਲੋਰ ਤੇ। ਤੇ ਥਰਡ ਫਲੋਰ ਤੋਂ ਹੁਣ ਆਪਣੇ ਚੈੱਕ ਇਨ ਵੱਲ ਜਾ ਰਹੇ ਹਾਂ। ਤੇ ਪਰ ਮੇਰਾ ਖਿਆਲ ਹੈ ਅਜੇ ਸਾਡੀ ਫਲਾਈਟ 'ਚ ਲਗਭਗ 4 ਘੰਟੇ ਹੈਗੇ ਆ, ਕਾਊਂਟਰ ਸ਼ਾਇਦ ਨਾ ਖੁੱਲ੍ਹਾ ਹੋਵੇ, ਜਾ ਕੇ ਪਤਾ ਕਰਦੇ ਹਾਂ। ਇਹ ਮੈਂ ਵੇਖੇ ਨਵੇਂ ਹੀ ਨਿਆਣਿਆਂ ਦੇ ਤੇ ਬੜੇ ਵਧੀਆ ਇਹ ਲੱਗਦਾ, ਬੱਚਿਆਂ ਨੂੰ ਤੇ ਇਹੋ ਲੈ ਕੇ ਦੇਣੇ ਚਾਹੀਦੇ ਆ। ਉਹ ਨਾਲੇ ਉਹਦੇ ਉੱਤੇ ਚੜ੍ਹਿਆ, ਨਾਲੇ ਰਿੜ੍ਹੀ ਜਾਂਦਾ, ਨਾਲੇ ਉਹਦਾ ਸਮਾਨ। ਸੌਖੇ ਕੰਮ ਹੋ ਗਏ ਵੀ ਇੱਕ ਤਾਂ ਪਹਿਲਾਂ ਬੱਚੇ ਨੂੰ ਸੰਭਾਲਣਾ, ਇੱਕ ਤਾਂ ਹੈਂਡਬੈਗ। ਤੇ ਇੱਥੇ ਬੱਚਾ ਵੀ ਆਪਣੇ ਆਪ ਨੂੰ ਆਪ ਸੰਭਾਲ ਰਿਹਾ ਤੇ ਹੈਂਡਬੈਗ ਵੀ ਉਹਦਾ ਉੱਦਾਂ ਹੀ। ਤੇ ਇਹ ਅਸੀਂ ਪਹੁੰਚ ਗਏ ਹਾਂ ਹੁਣ Manila ਇੰਟਰਨੈਸ਼ਨਲ airport ਤੇ। ਤੇ ਉੱਥੇ ਬੈਲਟ 'ਤੇ ਖੜ੍ਹੇ ਸੀ, ਆਪਣੇ ਸਮਾਨ ਦੀ ਵੇਟ ਕਰ ਰਹੇ ਸੀ। ਤੇ ਮੈਂ ਵੇਖਿਆ ਕਿ ਬੈਲਟ ਦੇ ਸਾਹਮਣੇ ਕੈਮਰੇ ਲੱਗੇ ਹੋਏ ਆ, ਤੁਸੀਂ ਉਹ ਥੱਲਿਓਂ ਹੀ ਸਮਾਨ ਉਹਦਾ ਵੇਖ ਸਕਦੇ ਹੋ ਜਿਹੜਾ ਬੈਲਟ 'ਤੇ ਬਾਅਦ 'ਚ ਆਉਣਾ। ਇਹ ਮੈਂ ਕਦੀ ਕਿਸੇ ਹੋਰ ਏਅਰਪੋਰਟ 'ਤੇ ਨਹੀਂ ਵੇਖਿਆ, ਪਹਿਲੀ ਵਾਰੀ ਵੇਖਿਆ ਇੱਥੇ Manila ਏਅਰਪੋਰਟ 'ਤੇ। ਆਪਣਾ ਸੂਟਕੇਸ ਪਹਿਲਾਂ ਹੀ ਪਛਾਣ ਲਓ, ਨਾਲੇ ਵੇਖ ਲਓ ਕਿ ਉਹ ਬੈਗ ਉਹ ਕਿੱਦਾਂ ਰੱਖ ਰਿਹਾ, ਤੇ ਉੱਥੋਂ ਆਈਡੀਆ ਹੋ ਜਾਂਦਾ। ਨਵੀਂ ਚੀਜ਼ ਸੀ ਮੇਰੇ ਵਾਸਤੇ, ਮੈਂ ਸੋਚਿਆ ਇਹਦਾ ਕਿ ਮੈਂ ਸ਼ਾਰਟ ਰਿਕਾਰਡ ਕਰ ਦਿਆਂ। ਉਹ ਜਦੋਂ ਇਕੱਲਾ ਇਕੱਲਾ ਬੈਗ ਰੱਖਦੇ ਆ, ਤੁਸੀਂ ਵੇਖ ਵੀ ਸਕਦੇ ਆ। ਮੇਰੇ ਖਿਆਲ ਉਹਨਾਂ ਨੂੰ ਪਤਾ ਕੈਮਰੇ 'ਚ ਰੱਖ ਰਿਹਾ, ਇਹ ਰੱਖ ਬੜੇ ਹੌਲੀ ਹੌਲੀ ਰਹੇ, ਨਹੀਂ ਤਾਂ ਉਹਦਾ ਚੁੱਕ ਚੁੱਕ ਕੇ ਮਾਰਦੇ ਹੁੰਦੇ ਆਮ ਤੌਰ 'ਤੇ। ਤੇ ਇਹ ਅਸੀਂ ਚੱਲ ਪਏ ਹਾਂ ਹੁਣ Manila ਤੋਂ Bangkong kahoy valley ਨੂੰ। Manila ਸਿਟੀ ਨਿਕਲ ਆਇਆ ਸਾਰਾ, ਉੱਥੇ ਟ੍ਰੈਫਿਕ ਕਾਫੀ ਸੀਗੀ। ਤੇ ਹੁਣ ਜਿਹੜਾ ਆਹ ਰਸਤਾ ਇੱਕ ਤਰ੍ਹਾਂ ਦਾ ਪਹਾੜੀ ਵਾਲਾ ਰਸਤਾ, ਤੇ ਮੀਂਹ ਬਹੁਤ ਪੈ ਰਿਹਾ। ਤੇ ਜਿਹੜਾ Bangkong kahoy ਆ, ਇਹਨੂੰ ਜੇ ਆਪਾਂ ਟਰਾਂਸਲੇਟ ਕਰੀਏ ਤਾਂ ਉਹਦਾ ਮਤਲਬ ਹੁੰਦਾ ਵੀ ਵੁਡਨ ਬੈਂਚ, ਲੱਕੜ ਦਾ ਇੱਕ ਬੈਂਚ, ਕਿਉਂਕਿ ਉੱਥੇ ਜਿੱਦਾਂ ਬਹੁਤ ਸਾਰੇ ਦਰਖਤ ਆ, ਉਹਨਾਂ ਦੇ ਤਣੇ ਤੇ ਉਹਨਾਂ ਦੀਆਂ ਟਾਹਣੀਆਂ ਉਹ ਇਸ ਹਿਸਾਬ ਨਾਲ ਬਣੀਆਂ ਹੋਈਆਂ ਕਿ ਜਿੱਦਾਂ ਲੱਕੜ ਦਾ ਬੈਂਚ ਬਣਿਆ ਹੋਵੇ। ਤੇ ਇਹ 2 ਘੰਟੇ ਦੀ ਡਰਾਈਵ ਆ ਮੈਟਰੋ Manila ਤੋਂ। ਤੇ ਇਹ ਜਿਹੜੀ Bangkong kahoy valley ਆ, ਇਹ ਦੋ ਪਹਾੜਾਂ ਦੇ ਵਿੱਚ ਆ। ਇੱਕ ਪਹਾੜ ਦਾ ਨਾਂ ਹੈਗਾ ਮਾਊਂਟ ਬੈਨਾਹਾ ਤੇ ਦੂਜੇ ਪਹਾੜ ਦਾ ਨਾਂ ਹੈਗਾ ਮਾਊਂਟ ਕ੍ਰਿਸਟੋਬਲ।
ਤੇ ਇਹ ਉਹਨਾਂ ਦੋਵਾਂ ਦੇ ਵਿੱਚ ਇੱਕ ਬੜਾ ਕੰਫਰਟੇਬਲ ਸਵਰਗ ਕਹਿ ਲਓ ਵੀਕਐਂਡ ਇੰਜੋਏ ਕਰਨ ਵਾਸਤੇ। ਤੇ ਲੋਕੀ ਵੀਕਐਂਡ ਤੇ ਜੇ ਵੀਕ ਡੇ ਵਿੱਚ ਵੀ ਸਾਰੇ ਇੱਥੇ ਆਉਂਦੇ ਆ, ਜਿਹੜੇ ਕਿ ਥੋੜ੍ਹੇ ਜਿਹੇ ਜਿੱਦਾਂ ਸ਼ਾਂਤ ਏਰੀਏ 'ਚ ਰਹਿਣਾ ਚਾਹੁੰਦੇ ਆ। ਬਾਕੀ ਵੀਕਐਂਡ ਵਾਲੇ ਟਰੈਕਰ 'ਚ ਵੀ ਆਉਂਦੇ ਆ, ਕੋਈ ਪੰਛੀਆਂ ਨੂੰ ਵੇਖਣ ਵਾਲੇ ਜਾਂ ਹੋਰ ਜਿਹੜੇ ਕੋਈ ਸ਼ਾਂਤ ਏਰੀਏ ਵਿੱਚ ਵੀਕਐਂਡ ਬਿਤਾਉਣਾ ਚਾਹੁੰਦੇ ਆ। ਤੇ ਇੱਥੋਂ ਇੱਕ ਬਹੁਤ ਹੀ ਸੋਹਣਾ ਜਿਹੜਾ ਇਹਦਾ ਦੋਵਾਂ ਪਹਾੜਾਂ ਦਾ ਵੀ ਵਿਊ ਜਿਹੜਾ ਉਹ ਦਿਖਦਾ।
ਤੇ ਮੀਂਹ ਦੇ ਸਮੇਂ ਕਹਿੰਦੇ ਏਰੀਆ ਇਹੋ ਜਿਹਾ ਜਿੱਥੇ ਤੁਸੀਂ ਮਤਲਬ ਬੱਦਲਾਂ ਨੂੰ ਛੂਹ ਸਕਦੇ ਆ। ਹੋ ਸਕਦਾ ਜਿੱਦਾਂ ਪਹਾੜਾਂ 'ਚ ਕਹਿੰਦੇ ਬੱਦਲ ਅੰਦਰ ਆ ਵੜਦੇ ਹੋਣੇ ਆ। ਤੇ ਇਹ ਇੱਥੋਂ ਜਾ ਰਹੇ ਆ Bangkong kahoy valley ਨੂੰ। ਅੱਗੋਂ ਹੁਣ ਇਹਦਾ ਮੋੜ ਆ ਜਾਣਾ। ਆਹ ਆ ਗਿਆ ਸਾਈਨ। ਇਹ ਸਾਈਨ ਤੋਂ ਅਸੀਂ ਮੁੜਾਂਗੇ ਖੱਬੇ ਨੂੰ। ਤੇ ਇਹ ਜਿਹੜਾ ਏਰੀਆ ਇੱਧਰ ਹੋ ਗਿਆ ਹੁਣ Bangkong kahoy valley ਆ ਗਿਆ। ਉਹ ਜਿੱਦਾਂ ਨੋਰਮਲ ਸੜਕ ਸੀ, ਪਰ ਆਹ ਹੁਣ ਇਕੱਲਾ ਪਹਾੜੀ ਵਾਲਾ ਰਾਹ ਹੀ ਆ ਜਿਹੜੀ ਇੱਥੇ ਜਾਂਦੀ ਆ। ਇਹ ਰਾਹ ਜਿੱਦਾਂ ਵਿੱਚੋਂ ਪਤਾ ਲੱਗਿਆ ਕਿ ਥੋੜ੍ਹਾ ਜਿਹਾ ਕੱਚਾ ਵੀ ਆਉਂਦਾ ਅੱਗੋਂ 400-500 ਮੀਟਰ, ਤੇ ਵੇਹਨੇ ਅੱਗੇ ਜਾ ਕੇ। ਇਹ ਇੰਨੀ ਕੁ ਸਿੰਗਲ ਰੋਡ ਸਿਰਫ ਇੱਧਰ ਨੂੰ ਜਾਂਦੀ ਆ ਵੈਲੀ ਨੂੰ। ਤੇ ਸੋਹਣਾ ਵਿਊ ਉੱਦਾਂ। ਚੜ੍ਹਾਈ ਸ਼ੁਰੂ ਹੋ ਗਈ ਹੈ ਪਹਾੜਾਂ ਦੀ। ਹੁਣ ਇੱਥੋਂ ਪਤਾ ਲੱਗ ਰਿਹਾ ਤਾਂਹ ਨੂੰ ਜਾ ਰਹੇ ਹਾਂ। ਮੀਂਹ ਦਾ ਪੂਰਾ ਜ਼ੋਰ ਹੈ ਪਰ। ਪਹਾੜੀ ਰਸਤਾ ਜਿੱਦਾਂ ਹੁੰਦਾ, ਪਰ ਇਹ ਜਿਹੜੀ ਸੜਕ ਹੈ ਕੰਕਰੀਟ ਦੀ ਬਣੀ ਹੋਈ ਹੈ। ਮੇਰੇ ਖਿਆਲ ਜਿੱਦਾਂ ਮੀਂਹ ਜ਼ਿਆਦਾ ਪੈਂਦੇ ਹੋਣੇ, ਲੋਕਲ ਵਾਲੀ ਸੜਕ ਰਹਿੰਦੀ ਨਹੀਂ ਹੋਣੀ ਤੇ ਇੱਥੇ ਕੰਕਰੀਟ ਵਾਲੀ ਕੱਟਦੀ ਹੋਊਗੀ। ਆਲੇ ਦੁਆਲੇ ਲੋਕਾਂ ਦੇ ਘਰ ਹੈਗੇ ਆ। ਆਹ ਸੜਕ ਆ ਗਈ ਇੱਥੋਂ ਟੁੱਟੀ ਆ ਹੁਣ, ਹਾਂ, ਜਿਹੜੀ ਕਹਿੰਦੇ ਸੀ ਕੁਛ ਰਾਹ ਵਿੱਚੋਂ ਟੁੱਟਾ ਵੀ ਆ, ਪਰ ਬਹੁਤਾ ਨਹੀਂ, ਇਹ 400-500 ਮੀਟਰ ਹੀ ਆ ਸ਼ਾਇਦ। ਪੂਰਾ ਤੰਗ ਰਾਹ ਹੀ ਆ, ਇੱਕ ਹੀ ਗੱਡੀ ਮਸਾਂ ਲੰਘਦੀ ਆ। ਜੇ ਦੂਜੀ ਆ ਗਈ ਤਾਂ ਫਿਰ ਮੈਨੂੰ ਲੱਗਦਾ ਇੱਕ ਨੂੰ ਰੁਕਣਾ ਪੈਣਾ। ਆ ਗਿਆ ਸਾਈਨ ਕਿ ਇੱਥੋਂ 400 ਮੀਟਰ ਰਹਿ ਗਿਆ।
ਇਹ ਅਸੀਂ ਹੁਣ ਪਹੁੰਚ ਗਏ ਹਾਂ ਉੱਥੇ Bangkong kahoy valley, ਪਰ ਮੀਂਹ ਦਾ ਬਹੁਤ ਜ਼ੋਰ ਹੈ, ਝੱਖੜ ਆ ਪੂਰਾ, ਜਿੱਦਾਂ ਆਪਾਂ ਕਹਿ ਦਈਦਾ ਹੁੰਦਾ। ਔਰ ਮੈਂ ਥੋੜ੍ਹੇ ਜਿਹਾ ਦਰਖਤਾਂ ਵੱਲ ਜੇ ਵਿਖਾਵਾਂ ਤੇ ਆਹ ਵੇਖੋ ਕਿੰਨਾ ਹਵਾ ਦਾ ਵੀ ਜ਼ੋਰ ਹੈ ਨਾਲ। ਪੂਰੇ ਜ਼ੋਰਾਂ 'ਤੇ ਮੀਂਹ ਸੀ ਰਾਹ ਵਿੱਚ ਵੀ ਤੇ ਇੱਥੇ ਵੀ ਹੁਣ ਪੂਰਾ ਮੀਂਹ ਪੈ ਰਿਹਾ। ਤੇ ਆਹ ਹੈਗਾ ਨਕਸ਼ਾ ਉਹਦਾ ਪੂਰੀ ਇਹ Bangkong kahoy valley ਦਾ। ਆਹ ਇਹਦਾ ਏਰੀਆ ਆ ਗਿਆ ਰੈਸਟੋਰੈਂਟ ਵਾਲਾ ਪਿੱਛੇ ਵੈਲੀ ਤੋਂ। ਆਹ ਨਕਸ਼ਾ ਤੇ ਆਹ ਇੱਥੋਂ ਆਲੇ ਦੁਆਲੇ ਦਾ ਵਿਊ ਥੋੜ੍ਹਾ ਜਿਹਾ। ਆਹ ਇਹਨਾਂ ਰੱਖੀਆਂ ਹੋਈਆਂ ਪੂਰੀਆਂ ਸਬਜ਼ੀਆਂ ਵੀ ਇੱਥੇ। ਬਤਾਊਂ ਤਾਂ ਇੱਕ ਇਹਨਾਂ ਦਾ ਫਰੂਟ ਹੈ ਚੋਕੋ। ਆਹ ਜਿਹੜਾ ਇਹ ਚੋਕੋ ਆ, ਇਹ ਬਹੁਤ ਹੁੰਦਾ ਇੱਥੇ ਕਹਿੰਦੇ। ਆਹ ਨਾਲ ਤੱਕੜੀ ਰੱਖੀ ਹੈ, ਤੋਲ ਕੇ ਤੇ ਆਪੇ ਲੈ ਜਾਓ। ਸੈਲਫ ਸਰਵਿਸ ਆ, ਇਮਾਨਦਾਰੀ ਹੈ। ਇੱਧਰ ਵੀ ਓਨੈਸਟੀ ਸ਼ਾਪ ਲਿਖਿਆ ਇੱਕ ਪਰਾਂ ਪਿੱਛੇ। ਆਹ ਟੇਬਲ ਲੱਗੇ ਆ ਤੇ ਰੈਸਟੋਰੈਂਟ ਆ ਗਿਆ ਇਹਨਾਂ ਦੇ ਇੱਧਰ, ਖਾਣ ਪੀਣ ਦਾ ਏਰੀਆ। ਆਹ ਸ਼ਰਾਬ ਵੀ ਰੱਖੀ ਇਹਨਾਂ ਨੇ। ਇਹ ਸ਼ਰਾਬ ਦਾ ਨਾਂ SOB ਆ, ਕਹਿੰਦੇ ਸਪਿਰਿਟ ਆਫ ਬਹਾਨਾਵਾ। ਇਹ ਜਿਹੜਾ ਪਹਾੜ ਹੈ ਬਹਾਨਾਵਾ, ਇੱਥੇ ਬਣਦੀ ਹੈ। ਇਹਨੂੰ ਕਹਿੰਦੇ ਸੀ ਕੋਕੋਨਟ ਤੋਂ ਬਣਾਉਂਦੇ ਆ, ਵੀ ਕੋਕੋਨਟ ਦੇ ਫੁੱਲ ਨੂੰ ਕੱਟ ਕੇ ਉੱਥੇ ਬੋਤਲ ਲਾਉਂਦੇ, ਜਿਹੜਾ ਉਹਦਾ ਨਿਕਲਦਾ ਜੂਸ ਜਿਹਾ, ਉਹ ਫਿਰ ਇਕੱਠਾ ਕਰਕੇ ਤੇ ਉਹਨੂੰ ਕਰਦੇ ਆ ਡਿਸਟਿਲ। ਤੇ 6 ਬੋਤਲਾਂ ਦੇ ਜੂਸ ਚੋਂ ਇੱਕ ਬੋਤਲ ਕਹਿੰਦੇ ਨਿਕਲਦੀ ਆ। ਇੱਥੇ ਇਹਨਾਂ ਨੇ ਲਾਈ ਹੋਈ ਆ ਡਿਸਟਿਲਰੀ ਵੀ। ਆਹ ਸਾਰਾ ਰੈਸਟੋਰੈਂਟ ਵਾਲਾ ਏਰੀਆ ਇਹਨਾਂ ਦਾ ਖਾਣ ਪੀਣ ਦਾ, ਤੇ ਨਾਲ ਹੀ ਇੱਥੇ ਇਹਨਾਂ ਨੇ ਆਹ ਸ਼ਰਾਬ ਵੀ ਰੱਖੀ ਹੋਈ ਸੀ। ਓਨੈਸਟੀ ਸ਼ਾਪ ਆਹ ਟੇਬਲ ਲੱਗੇ ਹੋਏ ਆ। ਉਧਰ ਪਿੱਛੇ ਕਿਚਨ ਦਾ ਏਰੀਆ, ਕੁੱਤੇ ਵੀ ਰੱਖੇ ਹੋਏ ਇਹਨਾਂ ਨੇ ਵਾਹਵਾ। ਆਹ ਕਿਚਨ ਦਾ ਏਰੀਆ ਜਿੱਥੋਂ ਕੁੱਕ ਕਰਕੇ ਉਹ ਸਰਵ ਕਰਦੇ ਆ। ਆਹ ਉੱਪਰ ਸਾਰਾ ਰੇਟ ਲਿਸਟ ਲੱਗੀ ਹੋਈ ਹੈ। ਇੱਥੋਂ ਤਿਆਰ ਕਰਦੇ ਆ, ਇੱਥੋਂ ਤੁਸੀਂ ਆਰਡਰ ਕਰ ਦਿਓ, ਉੱਪਰੋਂ ਵੇਖ ਕੇ ਤੁਹਾਨੂੰ ਫੂਡ ਤਿਆਰ ਕਰਕੇ ਦਿੰਦੇ ਆ। ਕਿਉਂਕਿ ਵੈਲੀ ਵਿੱਚ ਹੋਰ ਕੋਈ ਰੈਸਟੋਰੈਂਟ ਨਹੀਂ ਗਾ, ਇਕੱਲਾ ਇਹੋ ਹੀ ਆ। ਤੁਹਾਨੂੰ ਜੇ ਤੁਸੀਂ ਇੱਥੇ ਰਹਿੰਦੇ ਆ ਇਹਨਾਂ ਦੇ ਰਿਜ਼ੋਰਟ ਵਿੱਚ, ਤੇ ਤੁਹਾਨੂੰ ਇੱਥੋਂ ਹੀ ਖਾਣਾ ਪੀਣਾ ਪੈਣਾ ਇਹਨਾਂ ਕੋਲੋਂ ਹੀ। ਤੇ ਜਾਂ ਫਿਰ ਇਹਨਾਂ ਦੀ ਕੈਂਪ ਸਾਈਟ 'ਤੇ ਜੇ ਤੁਸੀਂ, ਕਿਉਂ ਕੈਂਪ ਸਾਈਟ ਵੀ ਕਹਿੰਦੇ ਹੈਗੀ ਆ, ਉੱਥੇ ਫਿਰ ਤੁਸੀਂ ਆਪਣੀ ਕੁਕਿੰਗ ਕਰ ਸਕਦੇ ਹੋ।
ਆਹ ਨਾਲ ਹੀ ਉੱਥੋਂ ਰੈਸਟੋਰੈਂਟ 'ਚ ਦਿਖਦਾ ਸੀ। ਆਹ ਗੱਡੀ ਕਹਿੰਦੇ ਅਸੀਂ ਲੈ ਕੇ ਆਏ ਹਾਂ ਆਸਟ੍ਰੇਲੀਆ ਤੋਂ, ਪਰ ਇਹਦੀ ਬਾਡੀ ਇੱਥੇ ਲਵਾਈ ਹੈ, ਇਕੱਲੀ ਚੈਸੀ ਉੱਥੋਂ ਲਿਆਂਦੀ ਸੀ। ਤੇ 3500 ਆਸਟ੍ਰੇਲੀਅਨ ਡਾਲਰ 'ਚ ਕਹਿੰਦੇ ਬਾਡੀ ਬਣ ਗਈ ਇਹਦੀ, ਜਿਹੜੀ ਕਿ ਬੜੀ ਸਸਤੀ ਪੈਂਦੀ Phillipines 'ਚ ਆਸਟ੍ਰੇਲੀਆ ਹਿਸਾਬ ਨਾਲ। ਉਹ ਸੀਗਾ ਪਿੱਛੇ ਰੈਸਟੋਰੈਂਟ ਦਾ ਏਰੀਆ ਤੇ ਹੁਣ ਅਸੀਂ ਆ ਗਏ ਆਪਣੇ ਵਿਲੇ 'ਚ। ਆਹ ਹੈਗਾ ਸਾਡਾ ਵਿਲਾ ਜਿਹੜਾ ਨੇ ਸਾਨੂੰ ਦਿੱਤਾ, ਤੇ ਇਹਦੇ ਅੱਗੇ ਇੱਦਾਂ ਦੇ ਨਾਲ ਹੋਰ ਤਿੰਨ ਹੈ, ਚਾਰ ਮਤਲਬ ਬਣੇ ਹੋਏ ਆ ਇੱਕ ਲਾਈਨ ਦੇ ਵਿੱਚ। ਤੇ ਆਹ ਵਿਲੇ ਤੋਂ ਅੱਗੋਂ ਮੁੜ ਕੇ ਸਾਹਮਣੇ ਦਾ ਵਿਊ, ਉਹ ਪੌੜੀਆਂ ਥੱਲੇ ਜਾਂਦੀਆਂ, ਥੱਲੇ ਵੀ ਕੁਝ ਬਣਿਆ ਲੱਗਦਾ। ਤੇ ਆਹ ਇੱਧਰ ਨੂੰ ਆ ਗਿਆ ਕੋਈ ਇੱਕ ਹੋਰ ਰੀਕ੍ਰੀਏਸ਼ਨਲ ਵਿਊ ਆ। ਇੱਥੇ ਵੀ ਅੱਗੇ ਇੱਕ ਰੀਕ੍ਰੀਏਸ਼ਨਲ ਏਰੀਆ ਬਣਿਆ ਹੋਇਆ। ਆਹ ਵਿਲੇ ਦੀ ਬੈਕ ਸਾਈਡ ਤੇ ਆ ਏਰੀਆ ਸਾਰਾ, ਜਿਹੜੇ ਉਹ ਚਾਰ ਵਿਲੇ ਬਣੇ ਸੀ। ਆਹ ਰੀਕ੍ਰੀਏਸ਼ਨਲ ਏਰੀਆ ਆ ਗਿਆ, ਖਾਣ ਪੀਣ ਲਈ ਬਣਿਆ ਹੋਇਆ, ਜਿੱਦਾਂ ਪਿੱਛੇ ਨਾਲ ਇੱਕ ਬਾਰ ਬਣੀ ਲੱਗਦੀ ਆ। ਸੋਹਣਾ ਏਰੀਆ, ਆਰਾਮ ਨਾਲ ਬਹਿ ਕੇ ਖਾਣ ਲਈ, ਸ਼ਾਂਤਮਈ ਏਰੀਏ 'ਚ, ਜਿੱਥੇ ਇਕੱਲੇ ਪੰਛੀਆਂ ਦੀਆਂ ਤੇ ਹੋਰ ਬਾਕੀ ਆਵਾਜ਼ਾਂ ਆਉਂਦੀਆਂ, ਜਿਹੜੀਆਂ ਬਿੰਡੇ ਬੋਲਦੇ ਹੁੰਦੇ ਜਿੱਦਾਂ। ਇਹ ਵਿਲੇ ਵਾਲਾ ਇੱਕ ਵਾਰੀ ਏਰੀਆ ਫੇਰ, ਤੇ ਵਿਲੇ ਦੇ ਉੱਪਰ ਵੀ ਕੋਈ ਕੰਸਟਰਕਸ਼ਨ ਹੋਈ ਆ। ਤੇ ਹੁਣ ਅਸੀਂ ਇੱਥੇ ਕਰਦੇ ਹਾਂ ਰੈਸਟ, ਮੀਂਹ ਪੈ ਰਿਹਾ ਕਾਫੀ, ਤੇ ਬਾਕੀ ਜਿਹੜਾ ਸਾਰਾ ਏਰੀਆ ਦਾ ਮੀਂਹ ਹਟੇ ਤੇ ਫਿਰ ਉਹਦਾ ਗੇੜਾ ਲਾਵਾਂਗੇ, ਜਾਂ ਅੱਜ ਜਾਂ ਕੱਲ੍ਹ ਨੂੰ। ਤੇ ਅਸੀਂ ਰੁਕਣਾ ਜੇ ਇੱਥੇ 2 ਦਿਨ। ਇਹ ਉਹੀ ਹੈ ਜਿਹੜੀ ਵਿਲੇ ਬਣੇ ਉਹਨਾਂ ਦੇ ਬੈਕ ਸਾਈਡ ਵਾਲਾ ਏਰੀਆ, ਤੇ ਉਹ ਪਿੱਛੇ ਵੀ ਕੁਛ ਘਰ ਜਿਹਾ ਬਣਿਆ ਲੱਗਦਾ। ਤੇ ਇਹਦੇ ਉੱਤੇ ਵੀ ਆਹ ਵਿਊ ਬਣਾਇਆ ਨੇ ਜਾ ਕੇ ਛੱਤ 'ਤੇ, ਇਹ ਵੀ ਕੱਲ੍ਹ ਨੂੰ ਰਿਕਾਰਡ ਕਰਾਂਗੇ ਛੱਤ 'ਤੇ ਜਾ ਕੇ। ਅੱਜ ਤੇ ਜ਼ਿਆਦਾ ਟਾਈਮ ਮੀਂਹ ਦੇ ਵਿੱਚ ਹੀ ਹੈ ਤੇ ਮੈਨੂੰ ਲੱਗਦਾ ਮੀਂਹ ਨੇ ਹਟਣਾ ਵੀ ਨਹੀਂ, ਤੇ ਕੱਲ੍ਹ ਨੂੰ ਵੇਖਾਂਗੇ ਫਿਰ ਬਾਕੀ ਕੀ ਕੁਛ ਬਣਿਆ ਹੋਇਆ। ਆਹ ਜਿੱਦਾਂ ਬਣਿਆ ਹੋਇਆ ਕੋਈ DOC ਜੈਰੀ ਔਰਟੇਗਾ ਪਾਰਕ, ਇਹ ਵੀ ਇੱਥੇ ਨਾਲ ਹੀ ਸੀ ਵਿਲੇ ਦੇ ਪਿੱਛੇ। ਮੀਂਹ 'ਚ ਲੋਕਾਂ ਨੇ ਪਾਏ ਹੋਏ ਆ ਰੇਨਕੋਟ, ਇੱਦਾਂ ਮੋਟਰਸਾਈਕਲਾਂ 'ਤੇ ਜਾ ਰਹੇ ਆ। ਆਹ ਵਿਲੇ ਤੋਂ ਬਾਹਰ ਆ ਕੇ ਫਿਰ ਮੈਂ ਆ ਗਿਆ ਸੀ ਤੇ ਉਹ ਰਸਤੇ ਦੀ ਰਿਕਾਰਡਿੰਗ ਕੀਤੀ ਜਿੱਧਰੋਂ ਅਸੀਂ ਆਏ ਸੀ। ਤੇ ਇਹ ਰਸਤਾ ਅੱਗੇ ਥੋੜ੍ਹਾ ਜਿਹਾ ਗਾਂਹ ਵੀ ਜਾਂਦਾ, ਇਹਨੂੰ ਫਿਰ ਕੱਲ੍ਹ ਨੂੰ ਬਾਕੀ ਕਰਾਂਗੇ ਰਿਕਾਰਡ, ਹੁਣ ਮੀਂਹ ਹਟੇ ਤੇ। ਹੁਣ ਕਦੀ ਵਿੱਚ ਮੀਂਹ ਹਟ ਜਾਂਦਾ ਤੇ ਕਦੀ ਫਿਰ ਪੈਣ ਲੱਗ ਪੈਂਦਾ।
ਇਹ ਆਪਣਾ ਸੀਗਾ ਵਲੋਗ ਉੱਥੋਂ Tokyo ਤੋਂ ਚੱਲ ਕੇ Bangkong kahoy valley ਆਉਣ ਦਾ। ਅਤੇ ਇਹ ਇੱਕ ਤਰ੍ਹਾਂ ਦਾ ਜਿੱਦਾਂ ਤੁਸੀਂ ਭੀੜ ਭੜੱਕੇ ਤੋਂ ਬਿਲਕੁਲ ਸ਼ਾਂਤਮਈ 'ਚ ਆ ਗਏ ਆ। ਆਕਾਸ਼ ਤੋਂ ਡਿੱਗਿਆ ਖਜੂਰ ਝਟਕਾ ਤਾਂ ਨਹੀਂ ਕਹਿ ਸਕਦੇ ਆਪਾਂ ਇਹਨੂੰ, ਪਰ ਇਹ ਹੈ ਵੀ ਜਦੋਂ ਤੁਹਾਨੂੰ ਕਿਸੇ ਭੀੜ ਭੜੱਕੇ ਵਾਲੀ ਜਗ੍ਹਾ ਤੋਂ ਕਿਸੇ ਨੂੰ ਬਿਲਕੁਲ ਹੀ ਸ਼ਾਂਤਮਈ ਜਗ੍ਹਾ 'ਤੇ ਦੇਖਦੇ, ਇੱਕ ਪਾਸੇ ਜਿੱਥੇ ਹਰ ਪਾਸੇ ਬੰਦੇ ਹੀ ਬੰਦੇ ਦਿਖਦੇ ਆ ਅਤੇ ਬਿਲਡਿੰਗਾਂ ਹੀ ਬਿਲਡਿੰਗਾਂ, ਅਤੇ ਦੂਜੇ ਪਾਸੇ ਨਾ ਕੋਈ ਬੰਦਾ ਅਤੇ ਨਾ ਬਿਲਡਿੰਗਾਂ, ਅਤੇ ਬਿਲਕੁਲ ਸ਼ਾਂਤ ਅਤੇ ਪੰਛੀਆਂ ਦੀਆਂ ਆਵਾਜ਼ਾਂ ਵੱਖ ਵੱਖ ਆਉਂਦੀਆਂ ਇੱਥੇ ਸਾਰਿਆਂ ਦੀਆਂ। ਅਤੇ ਆਪਾਂ ਕਰਦੇ ਹਾਂ ਇਹ ਵਲੋਗ ਨੂੰ ਇੱਥੇ ਸਮਾਪਤ, ਅਤੇ ਕੱਲ੍ਹ ਨੂੰ ਇਹਦਾ ਗੇੜਾ ਲਾਵਾਂਗੇ ਵੈਲੀ ਸਾਰੀ ਦਾ, ਅਤੇ ਫਿਰ ਤੁਹਾਨੂੰ ਬਾਕੀ ਏਰੀਆ ਵਿਖਾਵਾਂਗੇ ਇਹਦਾ, ਕਿਉਂਕਿ ਇਹਦੇ ਵਿੱਚ ਵੱਖ ਵੱਖ ਜਿੱਦਾਂ ਉਹ ਵਿਲਾ ਸੀ ਸਾਡਾ, ਅਤੇ ਹੋਰ ਵੀ ਉਹਨਾਂ ਛੋਟੀਆਂ ਛੋਟੀਆਂ ਕਾਟੇਜ ਬਣਾਈਆਂ ਅਤੇ ਹੋਰ ਵੀ ਕਾਫੀ ਕੁਛ ਏਰੀਆ। ਸਵੇਰੇ ਵੇਖਦੇ ਹਾਂ ਸਾਰੇ ਨੂੰ ਅਤੇ ਉਹਦਾ ਟੂਰ ਲਾਵਾਂਗੇ। ਅਤੇ ਵਲੋਗ ਵੇਖਣ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਅਤੇ ਜੁੜੇ ਰਹੋ, ਅਤੇ ਕੱਲ੍ਹ ਨੂੰ ਆਪਾਂ ਇਹਦਾ ਅਗਲਾ ਪਾਰਟ ਵੇਖਦੇ ਹਾਂ ਇਸੇ Bangkong kahoy valley ਦਾ। ਤਦ ਤੱਕ ਲਈ ਸ਼ੁਕਰੀਆ ਜੀ, thanks again.